ਲਓ ਜੀ, ਲੇਬਰ ਆਪਣੀ ਲੱਗੀ ਹੋਈ ਆ, ਦੇਖੋ ਆ ਇੰਟਰਨੈਸ਼ਨਲ ਲੈਵਲ ਲੇਬਰ। ਜੈਪੁਰ ਤਾਂ ਫਿਰਦਾ।
ਇਹ ਤਾਂ ਬੰਗਲਾਦੇਸ਼ ਆ।
ਠੀਕ।
ਕੰਨਾ ਬੁਟੀਕ।
ਕੰਨਾ ਬੁਟੀਕ ਤੇ ਗਾਲੀ ਆਉਂਦੇ ਆ।
ਧੂਆਂ ਕੱਢਤਾ ਇਹਨੇ।
ਕਾਹਦਾ ਓਏ?
ਤਾਰਾਂ ਦਾ।
ਇਧਰੋਂ ਧੂਆ ਨਿਕਲ ਗਿਆ ਸੀ।
ਕੱਢਿਆ ਸੀ।
ਸੰਭਲ ਜਾਂਦਾ ਤੂੰ।
ਮੇਰੇ ਨਾਲ ਨਾ ਮਜ਼ਾਕ ਕਰੀ ਨਾ, ਮੈਂ ਅੱਜ ਤੱਕ ਕੀਤੇ ਗਏ। ਉਹ ਜੀ ਆਪਾਂ ਨਹਾ ਧੋ ਕੇ ਰੈਡੀ ਆ।
ਅਮੀਰੀਆਂ ਆ ਗਈਆਂ ਅੱਜ ਆਪਣੇ ਕੋਲ, ਅਮੀਰੀਆਂ। ਉਹ ਬਾਈ ਆ ਬਾਹਰ ਹੀ ਖੜਾ ਸੀ ਤੁਹਾਨੂੰ ਬਾਹਰ।
ਸਹੀ ਜੀ ਨਹੀਂ ਹੁੰਦਾ। ਹਾਂਜੀ ਬਾਬਿਓ, ਕਿੱਦਾਂ ਜੀ? ਸਵਾਗਤ ਹੈ ਜੀ ਨਵੇਂ ਵਲੌਗ 'ਚ। ਗੁੱਡ ਮਾਰਨਿੰਗ ਹੋ ਚੁੱਕੀਆਂ ਨੇ। ਇੱਥੇ ਰਾਤ ਚੋਬਰ ਹੁਣੀ ਲੇਟੇ ਸੀ ਸਾਰੇ ਤੇ ਲੇਬਰ ਆਪਣੀ ਲੱਗੀ ਹੋਈ ਹੈ। ਮੇਲੇ ਨੂੰ ਜਾਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਤੁਹਾਨੂੰ ਲੇਬਰ ਦਿਖਾਉਣੇ ਆ, ਲੇਬਰ ਲੱਗੀ ਹੋਈ। ਲਓ ਜੀ, ਲੇਬਰ ਆਪਣੀ ਲੱਗੀ ਹੋਈ ਆ, ਦੇਖੋ ਆ ਇੰਟਰਨੈਸ਼ਨਲ ਲੈਵਲ ਲੇਬਰ।
ਸਾਲਾ ਲੇਬਰ ਦਾ।
ਗੋਰੇ ਕੜਾਹੇ ਚੱਕ ਕੜਾਹੇ।
ਲਾ ਦੇਣੀ ਆ ਸ਼ੋ ਸ਼ੂ ਜੀ ਅੱਜ, ਡੈਕ ਦਾ ਸੈੱਟ ਕਰਕੇ ਨਾ ਕੰਮ ਓਕੇ ਕਰਨਾ, ਓਕੇ ਪੂਰਾ ਕੂੜਾ। ਓਏ ਤੁਸੀਂ ਥਾਂ ਥਾਂ ਤੇ ਕਾਹਦਾ ਛੱਡਦੇ ਆ ਕੂੜਾ ਯਾਰ?
ਤੇਰੇ ਕਰਨ ਵਾਸਤੇ ਬੰਦੇ ਬਾਹਰੋਂ ਸੱਦੇ ਆ।
ਇੱਕ ਥਾਂ ਤੇ ਕਰੋ ਨਾ ਯਾਰ। ਆਹ ਦੇ ਚੰਗਾ ਮਿਸਤਰੀ।
ਰਾਤ ਦਾ ਤਾਂ ਦੇਖਿਆ ਨਹੀਂ, ਰਾਤ ਦਾ ਤਾਂ ਉਹ ਦੇਖੋ ਤੁਹਾਡਾ ਹੀ ਪਿਆ ਸਾਰਾ।
ਕਿਹਦਾ ਮੱਥੇ 'ਚ ਮਾਰੂ ਪਲਾਸ ਯਾਰ।
ਹੋਰ ਤੂੰ
ਮੈਂ ਤੇ ਕੰਨਾਂ ਦਾ ਸਮਾਨ ਲੈਣੇ, ਤੂੰ ਹੀ ਪੱਟੀ ਆ ਉਹ।
ਐਨੇ ਪੱਟੀ ਆ ਫਿਰ।
ਮੈਂ ਪੱਟੀ ਆ।
ਗੱਡੀਆਂ ਗੁੱਡੀਆਂ ਧੋਣੀਆਂ ਧੋਣੀਆਂ ਸਿੱਖ ਲਓ ਸਾਡੇ ਤੋਂ ਦੇਖਿਆ।
ਉਹ ਨਾ ਪੱਟ ਉਹਨੂੰ
ਆਪ ਹੀ ਤਿਆਰ ਕਰਾਂਗੇ ਹੁਣ ਤਾਂ ਇਹਨੂੰ। ਬਸ ਮੇਜ਼ ਵਿੱਚ ਕਾਲੀਏ ਰਕਾਨੇ ਕਦੇ ਕਦੇ, ਡੈਕ ਡੁੱਕ ਲਾ ਲਈਏ ਰਕਾਨੇ ਕਦੇ ਕਦੇ।
ਤੇ ਪਿੱਛੋਂ ਗੈਪ ਵੀ ਰਹਿਣਾ, ਕਸੇ ਨਹੀਂ ਆਣੇ ਸੀ ਆਏ ਨਾ। ਬੁੱਗੀਆਂ ਲੱਗੀ ਵੀ ਯਾਰ। ਇੱਕ ਲਾ ਕੇ ਦੇਖਦੇ ਆ, ਤਾਂ ਹੀ ਤਾਂ ਮੈਂ ਛੋਟੇ ਜਿਹੇ ਵੱਢਿਆ।
ਆਹ ਦੇਖੀ, ਪੜਦਾ ਹੈ ਨਹੀਂ ਫੋਨ।
ਪਿੱਛੇ ਹੋ ਜਾ ਛੀਮਿਆ, ਪਿੱਛੇ ਹੋ ਜਾ। ਡੰਗਰਾਂ ਮਾਲ ਪਸ਼ੂ ਮੈਂ ਧਾਰਾਂ ਕੱਢਣੀਆਂ ਜਾ ਕੇ ਮੁੜ ਜਾ ਛੀਮਿਆ, ਹਟ ਜਾ, ਰਾਹ ਨਾ ਡੱਕ ਮੇਰੀ।
ਕੀ ਕਹਿੰਦਾ ਸੀ?
ਜੈਪੁਰ।
ਜੈਪੁਰ ਜਾਣਾ।
ਹੂੰ, ਉਹ ਤੇ ਜਾਣਾ ਭਾਜੀ।
ਆਹ ਦੇਖੋ ਜੈਪੁਰ ਤੋਂ ਇਹਦੇ ਤੇ
ਉਹ ਤੇ ਜਾਣਾ, ਉਹ ਤੇ।
ਲੋਡਰ 'ਚ ਤੈਨੂੰ ਪਾਵਾਂਗੇ।
ਜੈਪੁਰ ਤਾਂ ਫਿਰਦਾ।
ਇਹ ਤਾਂ ਬੰਗਲਾਦੇਸ਼ ਆ।
ਫੋਨ ਤੇ ਲੱਗਾ ਰਹਿੰਦਾ 24 ਘੰਟੇ।
ਇਹ ਤੈਨੂੰ ਕੱਲ ਵਾਲੇ ਬਲੌਗ 'ਚ ਦੱਸਿਆ ਤਾਂ ਸੀ। ਫੋਨ ਡਾਇਰੈਕਟਰੀ ਹੈ ਇਹ।
ਹਾਂ।
ਜਿੰਨੇ ਪੁੱਠੇ ਕੰਮ ਕਰੂ ਫੋਨ ਤੇ ਇਹ ਕਰੂ।
ਇਹ ਕਰੂ ਦੋ ਨੰਬਰ ਦੇ ਪੁੱਠੇ।
ਤੈਨੂੰ ਦੱਸ ਦਾਂਗਾ।
ਓਏ, ਆਪਣੇ ਕੋਲ ਹੀ ਨਹੀਂ ਗੱਲ ਕਰਦਾ।
ਹੁਣ ਜਿਹੜੀ ਟੈਂਕੀ ਭਰਤੀ ਉਹ ਵੀ ਇਹਨੇ ਭਰੀ ਆ, ਬੰਦ ਕਰਕੇ ਆ।
ਵਾਲਾ ਵੀ।
ਤੇ ਰੱਖ ਹੀ ਲੈ ਫਿਰ, ਮੈਂ ਕਹਿੰਦਾ ਸਿਵਿਕ ਜੀ ਚਲਾ ਲੂੰਗਾ ਮੈਂ ਤਾਂ ਆ ਕੇ। ਇਹਨੂੰ ਸੁਪਨਾ ਆਇਆ ਵੀ ਮੈਂ ਪਿੱਕਾ ਲੈ ਲਿਆ।
ਬਾਈ ਨੇ 1000 ਰੁਪਏ ਟੈਂਕੀ ਫੁੱਲ ਕਰਾ ਲਈ।
ਹਾਂ, ਅੱਜ ਦਾ ਕਰਾੜੀ, ਕੱਲ ਨੂੰ ਕਿੱਥੋਂ ਕਰਾਉਂਗੇ?
ਹਾਂ।
ਹੈ ਓਏ।
ਮੁੰਡੇ, ਕੰਮ ਸਹੀ ਹੋ ਰਿਹਾ
ਓਏ ਹੈ ਓਏ, ਅੱਜ ਤਾਂ ਟੈਂਕੀ ਫੁੱਲ ਕਰਾ ਲਈ, ਕੱਲ ਨੂੰ।
ਜਮਾ ਸਿਰਾ ਸਿਰਾ।
ਸਾਨੂੰ ਉਰੇ ਵੀ ਬਹੁਤ ਲੋੜ ਰਹਿੰਦੀ ਆ, ਐਵੇਂ ਫੋਨ ਨਾ ਕਰਿਆ ਕਰੋ।
ਹਾਂ, ਬਸ।
ਨਿਕਲ ਜੂ ਡੇਢ ਮਹੀਨਾ ਤੇ ਫੇਰ
ਓਏ, ਇਹਨੂੰ ਤਾਂ ਆਪਣੀ ਡਰਿੱਲਾਂ ਹੀ ਭੇਜ ਦੂਗਾ ਉੱਥੋਂ।
ਕੀ ਭੇਜ ਦੂੰ?
ਕਿੰਨੀ ਤਰੀਕ ਨੂੰ ਆਉਣਾ? ਕਿ ਆਪਣੀਆਂ ਘਰੇ ਪਈਆਂ
ਆਪਣੀਆਂ ਹੈਗੀਆਂ ਘਰੇ ਗਰਾਜ ਚ ਪਈਆਂ ਉੱਥੇ।
ਆਹ ਸਕਰੂ ਕਸਣ ਵਾਲੀਆਂ।
ਹਾਂ,
ਤੇ ਉਹ ਕੀ ਕਰਾਉਣਗਾ ਯਾਰ, ਹੱਦ ਆ ਯਾਰ, ਇਹ ਦੰਬੌਲਾ।
ਹੈਗੀ ਤਾਂ ਹੈ ਯਾਰ ਪਸ਼ੂਆਂ ਨੂੰ। ਹੁਣ ਕੱਲ ਰੁਪਈਏ ਲਾ ਕੇ ਜਾਂਦਾ, ਕੱਲ ਰੁਪਈਏ ਨਾਲ ਲਾਉਂਦਾ। ਉਹ ਬਈ ਇਹ ਅੰਨਾ ਯਾਰ, ਕੰਨਾ ਸੌਣ ਲੱਗੇ।
ਐਚਵੀ ਲੈਵਲ ਹੈ। ਕੀ ਬਾਤ ਹੈ।
ਸਾਰੀ ਵਰੀ ਇਹਦੀ ਆ। ਚੱਲ ਕੋਈ ਨਾ, ਇੱਕ ਅੱਧਾ ਹੋਣਾ ਚਾਹੀਦਾ। ਇਹਦੀ ਗਰਾਰੀ ਅੜਦੀ ਰਹਿੰਦੀ ਸਾਰੀ ਦਿਹਾੜੀ, ਹੋਰ ਕਰ
ਸ਼ਮੀ ਐ ਨਹੀਂ ਇੱਥੇ।
ਗਿਆ ਗਿਆ।
ਇੰਨੇ ਟਰੈਕਟਰ ਦੇ ਗੇਅਰ ਦੀ ਨਹੀਂ ਅੜਦੀ ਕਦੇ, ਜਿੰਨੀ ਇਹਦੀ ਅੜ ਜਾਂਦੀ ਹੈ ਖੜੇ ਪੈਰ।
ਨਾ, ਹੁਣ ਨਹੀਂ ਟੁੱਟਦੀ।
ਹੁਣ ਨਹੀਂ ਟੁੱਟਦੀ।
ਆ ਗਿਆ ਦੱਸ।
ਪੁਰਾਣੀ ਮੇਰਾ ਇਹਨੂੰ ਵੱਢ ਦੇ ਬਸ ਉੱਤੋਂ ਕੱਲੀ ਨੂੰ। ਕੱਲ ਨਹੀਂ ਨਹੀਂ ਤਾਂ ਓਏ ਕੱਟ ਲੱਗ ਜੂਗਾ ਬਹੁਤ ਐਡੀ, ਕੱਲ ਅਸੀਂ ਚਲਾਇਆ ਹੀ ਆ।
ਓਏ ਥੋੜੀ ਜਿਹੀ ਤਾਰ ਛੋਟੀਆਂ
ਓਏ, ਅੱਧਾ ਮੀਟਰ ਹੀ ਬਹੁਤ ਸੀ ਓਏ।
ਕੋਈ ਨਾ ਰੱਖ ਲਈ, ਹੋਰ ਕਦੇ ਕੰਮ ਆਜੂ, ਰੋਣਾ ਕਦੋਂ ਆ।
ਕੋਈ ਨਾ ਵੱਜ ਜਾਊਗੀ। ਚਲੀ।
ਲਿਆ, ਮੈਂ ਫੜਦਾ ਤਾਰ, ਤੂੰ ਚੱਲ ਸ਼ਟਰ ਚ
ਫੜ ਜਾ ਇਹਦੀ ਬਣਾਈ, ਇਹ ਜ਼ਰੂਰੀ ਆ।
ਹਨਾ।
ਚੱਲ।
ਕੀ ਚੱਲਣਾ
ਆਏ ਨਹੀਂ ਰਮਣ, ਆਏ ਨਹੀਂ, ਇਹਨੂੰ ਆਏ ਰੱਖ ਜਮਾ ਫਲੈਟ ਦੇ ਨਾਲ।
ਯਾਰ, ਇਹਨੂੰ ਦੱਸੀ ਯਾਰ, ਇਹਨੂੰ ਇਹ ਨਹੀਂ ਪਤਾ ਮੱਕਾਂ ਚ ਮੂੰਹ ਦੇ ਰਿਹਾ ਇਹ। ਸਾਈਡ ਤੇ ਇੱਧਰਲੀ ਸਾਈਡ ਤੇ, ਹਾਂ ਹੈਗਾ ਇੱਧਰ, ਇੱਧਰ ਮੈਟ ਲਾਉਣਾ
ਮੈਟ ਹੈ ਲਾਵਾਂਗੇ, ਲਾ ਦਿਆਂਗੇ।
ਕਹਿੰਦੇ ਸੀ ਬਾਹਰਲੇ ਮੁੰਡੇ ਦਾ ਕਿ ਜੀ ਨਹੀਂ ਲੱਗਣਾ।
ਲਾਉਣਾ
ਉਹ ਮੈਟ ਲਾਉਣਾ ਪਾਸੇ ਸਾਈਡ ਵਾਲੇ ਤੇ।
ਨਹੀਂ ਨਹੀਂ ਨਹੀਂ, ਸਾਈਡ ਤੇ ਨਹੀਂ।
ਬਸ ਠੀਕ ਆ ਫਿਰ।
ਫਿਰ ਇਹਨੂੰ ਪੂੰਝ ਦੇ ਕੱਲਾ ਸਾਫ਼ ਕਰ ਦੇ ਇਹਨੂੰ।
ਸਰਖਾਵ ਚਾਹ
ਹੋ।
ਐਂ ਕਰ ਸ਼ੰਮੀ, ਮੈਂ ਤੈਨੂੰ ਰਾਇ ਦਿੰਦਾ, ਮੈਟ ਆਪਣੇ ਕੋਲ ਹੈਗਾ ਵਾਧੂ
ਪੈਟਰੋਲ ਨਾਲ ਸਾਫ਼ ਕਰ ਦੇ।
ਹੂੰ
ਆ, ਪੱਟਿਆ ਪਿਆ ਨਾ ਹੁਣ ਲੱਗੇ ਤਾਂ ਹੈਗੇ ਆ, ਇਹਨੂੰ ਚੇਂਜ ਕਰ ਦੇ।
ਹੂੰ
ਆ ਸਾਰਾ ਇੱਥੋਂ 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 ਐ ਨਾਈਫ ਨਾਲ ਕੱਟ ਲਾ ਵਿੱਚੋਂ ਵਿੱਚੋਂ, ਤੇ ਇਹਨੂੰ ਉੱਤੇ ਰੱਖ ਕੇ ਨਾ ਇੱਧਰ।
ਹੈ ਖਾਲੀ।
ਰੌਂਦ ਮੁੱਕ ਗਏ।
ਮਿਸਤਰੀ ਇੰਟਰਨੈਸ਼ਨਲ ਆਇਆ ਹੈਗਾ। ਆ ਦੇ, ਆ ਦੇਖ ਕੀ ਸਟੈਪਲਾਂ ਹਜੇ ਤਾਂ ਇੱਕ ਹੀ ਲੱਗੀ ਆ।
ਨਹੀਂ, ਇੱਕ ਪਾਸੋਂ ਖੁੱਲੀ ਵੀ ਆ, ਇੱਕ ਹੀ ਆ, ਇਕੱਲੀ ਪਈ ਆ ਜਿਹੜੀ।
ਆ ਦੇ, ਇਹਨੂੰ ਨਾ ਚਾਹੇ ਆ ਨਵਾਂ।
ਹੂੰ।
ਜਮਾ।
ਹੈ।
ਠੀਕ ਹੈ।
ਆਇਆ ਕੱਟੀਏ ਫਿਰ।
ਆ ਮੇਲੇ ਤੋਂ ਬਸ ਬਸ ਇੱਥੇ ਆਪਾਂ ਉਹ ਸਮਾਨ ਲਿਆ ਕੇ ਰੱਖ ਦੇਣਾ ਸਾਰਾ, ਫਿਰ ਆਰਡਰ ਲੈਣੇ ਸ਼ੁਰੂ ਕਰ ਦੂਗਾ ਕਰਨਾ।
ਡਿੱਕ ਜੋ ਪਾਣੀ ਨਿਕਲ ਰਿਹਾ ਓਏ, ਡਿੱਕ ਜੋ ਪਾਣੀ ਨਿਕਲਦਾ ਨਾ।
ਹੈ।
ਉਹ ਹਾਂ ਹਾਏ ਓਏ, ਐਡਾ ਇੰਨਾ ਕੱਪੜਾ ਖਰਾਬ ਕਰੀ ਜਾਂਦਾ ਕੰਨਿਆ ਯਾਰ ਤੂੰ।
ਉਹ
ਬਈ ਇੱਧਰ ਵਾਲਾ ਉੱਧਰ ਵਾਲਾ ਹੋਊਗਾ ਹੀ ਯਾਰ।
ਇਹ ਤਾਂ ਦੂਰਾ ਲੱਗ ਜੂਗਾ।
ਉਹ ਬਈ ਕੰਨੇ ਆ ਤਾਂ ਬੜਾ ਇੱਕ ਵਾਸਤੇ
ਕੀ? ਓਏ ਨਹੀਂ ਨਹੀਂ, ਆ ਕੀ ਕਰੀ ਜਾਂਦਾ ਯਾਰ?
ਉਹ ਯਾਰ ਹੋਊਗਾ ਹੀ ਇੰਨਾ ਤਾਂ।
ਯਾਰ, ਲੈ
ਨਵਾਂ ਲਿਆਵਾਂਗੇ ਤੈਨੂੰ।
ਲੈ,
ਜਾ ਓਏ,
ਆਏ ਬੁੜੀਆਂ ਸੂਟ ਸਿਉਂਦਾ ਬਸ।
ਬਸ ਖਤਮ ਆ ਕਹਾਣੀ।
ਹਾਂ।
ਚੱਲ ਬਈ ਯਾਰ, ਕਿਵੇਂ ਨਾ ਜੇ ਇਧਰੋਂ ਕੱਟੇਗਾ ਤਾਂ ਵੀ ਇੰਨਾ ਕੱਟਿਆ ਹੀ
ਉਹ ਬਾਲਾ ਕੱਟ ਲਿਆ ਭਰਾਵਾ। ਬਈ
ਨੇੜੇ ਕਰ, ਚੱਲ ਕੋਈ ਨਾ, ਚੱਲ
ਜਾਊ।
ਯਾਰ ਆ ਨਹੀਂ ਯਾਰ ਤੂੰ ਆ ਦੇਖ, ਗਾਂ ਨੂੰ ਦੱਸਦਾ ਤੈਨੂੰ ਮੈਂ, ਜਿਵੇਂ ਆ ਪਿਆ ਠੀਕ ਹੈ, ਇੱਥੇ ਰੱਖ, ਇਹ ਆ
ਦੋ ਹੀ ਰਹਿੰਦੇ ਆ, ਚੱਲ ਕੋਈ ਨਾ, ਠੀਕ ਆ।
ਹੂੰ।
ਇੰਨਾ ਮੁੜ ਪਿਆ, ਤੂੰ ਇੱਥੋਂ ਐ ਕੱਟ ਲਾ ਬਸ ਇੰਨਾ, ਤੇ ਆ
ਹਾਂ।
ਚੱਲ ਖੜੇ ਖੜੇ, ਇਹਨੂੰ ਮੈਂ ਐਗਜ਼ਾਮਪਲ ਦਿੰਦਾ।
ਕੱਪੜਾ ਜ਼ਿਆਦੇ ਆ।
ਦੇਖ, ਜਿਹੜੇ ਆਪਾਂ ਟੋਟਾ ਲਿਆਂਦਾ ਸੀ ਉਹ ਐਡਾ ਕੀ ਸੀ ਨਾ, ਇਹ ਤੋਂ ਥੋੜਾ ਜਿਹਾ ਵੱਡਾ ਸੀ। ਉਹ ਚ ਮੈਂ ਉਹ ਦੋ ਪੀਸ ਕੱਟੇ ਆ। ਤੇ ਹੁਣ ਆਪ ਹਿਸਾਬ ਲਾ ਲਾ ਤੂੰ ਇੱਕ ਐਵੇਂ ਹੀ ਛੋਟੇ ਸੀ।
ਓਏ ਉਹ ਪੀਸ ਛੋਟੇ ਸੀ। ਓਏ ਆ ਸੀ ਉਹ ਆਏ ਦਾ ਯਾਰ।
ਕੰਨਾ ਬੁਟੀਕ,
ਕੰਨਾ ਬੁਟੀਕ।
ਕੰਨਾ ਬੁਟੀਕ।
ਚਲ ਆ ਯਾਰ।
ਚਲੋ ਜੀ ਭਲਾ।
ਇੱਕ ਇਹਦੇ ਨਾਲ ਦਾ ਹੋਰ ਪਿਆ ਹਨਾ ਇਹ।
ਹਾਂਜੀ, ਕਦੋਂ ਬਣੋਗੇ ਮੁੰਡੇ? ਫਰੇਮ ਬਣਾਉਣਾ ਸੀਗਾ ਇੱਕ।
ਆਉਂਦਾ ਹੀ ਬਾਹਰ, ਆਉਂਦਾ ਹੀ ਆ।
ਹੈ ਆਉਂਦਾ ਹੀ ਆ, ਠੀਕ। ਉਹ ਫਿਰ ਘਰੇ ਭੇਜ ਦਿਓ, ਇੰਚ ਟੇਪ ਜਿਹਾ ਲੈ ਕੇ ਮੈਂ ਚੱਲ ਆਊਗਾ।
ਓਏ ਸ਼ਾਰਟ ਆਏ ਨਹੀਂ, ਖੜ ਜਾ। ਸ਼ਾਰਟ ਆ ਸਾਰੇ ਐਂ ਮੰਜੇ ਤੇ ਰੱਖ ਕੇ ਨਾ ਫੇਰ ਲਈ
ਮੰਮੀ ਇੱਕ ਲਾਈਨ ਸਟੈਪਲਰ ਨਹੀਂ, ਇੱਕ ਇੱਕ।
ਕੋਈ ਨਾ,
ਵਿੱਚ ਹੀ ਪਾ ਦੂੰਗਾ ਸਾਲਾ ਇਹੀ ਵਿੱਚ।
ਐਂ ਕਰ ਲਵਾਂਗੇ ਯਾਰ ਸਟਾਰਟ।
ਲਾ ਦੇ ਜਿਹੜਾ ਕੋ ਲੱਗਦਾ ਲਾ ਦੀ।
ਚੱਲ।
ਮੈਂ ਤੇ 7 ਹੈ।
12। ਛੱਡੀ ਛੱਡੀ ਛੱਡੀ।
ਅੱਜ ਪੂਰੀ ਜਗਮਗ ਜਗਮਗ ਕਰ ਦੇਣੀ ਜੋ।
ਕੀ ਚੱਕਰ ਕੀ ਆ?
ਬਰਾੜ ਸਾਹਿਬ, ਬਰਾੜ ਬੋਲਦਾ ਹੀ ਨਹੀਂ। ਹਾਂ, ਬਰਾੜ ਦੇਖ ਲਓ।
ਚੱਕ।
ਹਾਂ, ਓਕੇ ਆ।
ਨਹੀਂ, ਬੰਦ ਕਰ। ਉਹ ਹਾਂ, ਉਹ ਬਾਹਰ ਬਾਕਸ ਲਾਇਆ ਸੀ ਨਾ ਵਿੱਚ, ਮੈਂ ਪਲੱਗ ਲਾਦਾ। ਹਾਂ ਹਾਂ, ਲਾ। ਤੈਨੂੰ ਮੈਂ ਟਾਂਕਾ ਲਾ ਕੇ ਤੈਨੂੰ ਚਲਾ ਕੇ ਫੜਾਉਣਾ ਨਾ, ਇਹ ਦੱਸ ਦੇ ਮੈਨੂੰ।
ਲੜ ਪਏ, ਲੜ ਪਏ, ਲੜ ਪਏ।
ਤੈਨੂੰ ਟਾਂਕਾ ਲਾ ਕੇ ਤਾਂ ਤੈਨੂੰ ਮੈਂ ਸਾਰੀ LED ਚਲਾ ਕੇ ਫੜਾਉਣਾ ਨਾ।
ਤੇ ਪਹਿਲਾਂ ਵਾਲੀਆਂ ਵੀ ਨੱਪ ਕੇ ਚੱਲੀਆਂ ਦੀਆਂ ਪੁਰਾਣੀਆਂ।
ਓਏ ਹਾਂ ਵੀ ਲਾ ਕੇ ਦੇਖੀ ਫੋਟੋ ਵਾਲੀ,
ਓਏ ਓਏ, ਉਹ ਮੈਂ ਨੱਪ ਕੇ ਨਹੀਂ ਯਾਰ ਖੰਨੇ, ਗੱਲ ਪਤਾ ਕੀ ਕਰਦਾ, ਮੁੜ ਕੇ ਮੋੜ ਦਿੰਨਾ ਤੂੰ।
ਜਦੋਂ ਮੋੜ ਦਿੰਦਾ ਨਾ ਇਹ ਟੁੱਟ ਜਾਂਦੀ ਯਾਰ ਉਹ। ਹਾਂ
ਕਿਹੜੀਆਂ ਮੋੜ ਦੇਣਾ?
ਹਾਂ, ਵੀ ਚਲਾ ਕੇ ਦੇਖ ਲੈ ਭਰਾਵਾ।
ਆਹ ਲਾ ਕੇ ਦੇਖ ਲੈ, ਸਾਰੀ ਚੱਲੂ। ਉਹ ਛੋਟੀ ਕੱਟੀ ਪਈ ਆ, ਦੇਖੀ।
ਆ ਦੇਖੀ,
ਆਪ ਐਡੀ ਕੀ ਚੱਲਦੀ ਆ।
ਮੈਂ ਚੱਲਦੀ ਕੀਤੀ ਐ।
ਵਲੌਗ ਸਿਰਾ ਬਣੂ ਅੱਜ ਦਾ।
ਉਹ ਜੋੜਨ ਲਾਉਣ ਲੱਗ ਗਿਆ, ਪਹਿਲਾਂ ਲਾ ਕੇ ਨਹੀਂ ਦੇਖਿਆ, ਉਹ ਛੋਟੀ ਆ।
ਅੱਜ ਦਾ ਵਲੌਗ ਦੇਖੀ ਕਿੰਨਾ ਘੈਂਟ ਚੱਲਦਾ, ਗਾਲਾਂ ਵਾਂਗੂ।
ਉਹ ਇਹ ਨਹੀਂ ਕੱਟੀਆਂ ਯਾਰ, ਇਹ ਨਹੀਂ ਕੱਟ ਕੇ ਫੜਾਈ ਆ।
ਫਿਰ ਕੱਟ ਕੇ ਤੂੰ ਲਾ ਕੇ ਤਾਂ ਵੇਖ ਸਕਦਾ ਇਹ ਪੂਰੀ ਆਉਂਦੀ ਆ ਕਿ ਨਹੀਂ ਆਉਂਦੀ।
ਅਰੇ ਹਰੇ ਆ ਲਾ ਕੇ ਦੇਖੀ, ਇਹਦੇ ਪੱਕੀ ਕਰ ਲੈ,
ਇਹਨਾਂ ਦੀ ਦੁਕਾਨ ਪਹਿਲੇ ਦਿਨ ਹੀ ਬੰਦ।
ਲਾ ਕੇ ਨਹੀਂ ਵੇਖਦਾ ਵੀ ਮੈਂ ਲਾ ਕੇ ਵੇਖ ਲਾ ਲੜੀ ਵੀ ਪੂਰੀ ਆਉਂਦੀ ਆ ਕਿ ਨਹੀਂ, ਜਿਹੜੀ ਹੱਥ ਚ ਆਉਂਦੀ ਆ ਲਾਉਣ ਲੱਗ ਗਿਆ।
ਕੱਲੀ ਕੱਲੀ ਲਾ ਕੇ ਦੇਖ ਲੈ। ਸਰਖਾਬ ਖੜਾ ਬਈ, ਆਪਾਂ ਤਾਂ ਇਹਨੂੰ ਟਾਂਕਾ ਲਾ ਕੇ ਚਲਾ ਕੇ ਫੜਾਈ ਦੀ ਆ।
ਆ ਲਾ ਕੇ ਮੈਂ ਸਾਰੀ ਚੱਲਦੀ ਆ ਵੀ ਮੈਂ ਹੀ ਲਾਈ ਆ।
ਠੀਕ ਆ, ਉਹ ਵਿੱਚ ਦੇਖੀ, ਉਹ ਵੇਖੀ ਵਿੱਚੋਂ
ਹਾਂ, ਕੀ ਆ?
ਉਹ ਇਹਦਾ ਪਹਿਲਾਂ ਦੀ ਹੋਈ ਖਰਾਬ ਆ ਯਾਰ।
ਚੱਲ ਠੀਕ ਆ।
ਨਵੀਂ ਲਾਈਟ ਪਹਿਲਾਂ ਕਿਵੇਂ ਖਰਾਬ ਹੋ ਜੂ ਯਾਰ?
ਓ ਯਾਰ ਆ ਪੁਰਾਣੀ ਆ ਯਾਰ,
ਕਿਹਨੇ ਕਹਿੰਦਾ ਤੈਨੂੰ ਆ ਪੁਰਾਣੀ ਆ?
ਉਹ ਪੁਰਾਣੀ ਆ ਏ।
ਪੁਰਾਣੀ ਆ, ਪੁਰਾਣੀ ਆ, ਪੁਰਾਣੀ ਪੁਰਾਣੀ
ਇਹ ਤਾਂ ਪੁਰਾਣੀ ਹੈ,
ਆ ਗੋਲਡਨ ਵਾਲੀ
ਪੁਰਾਣੀ ਪੁਰਾਣੀ ਆ, ਪੁਰਾਣੀ ਆ।
ਇਹ ਪੁਰਾਣੀ ਹੈ।
ਚੱਲ ਤੂੰ ਅੰਦਰ ਨਹੀਂ ਚਲਾ।
ਤੇ ਨਵੀਂ ਕਿਹੜਾ ਸਹੀ ਚੱਲ ਪਈ ਸੀ, ਨਵੀਂ ਵੀ ਖਰਾਬ ਹੀ ਆ।
ਲਿਆ ਨੇੜੇ ਲਿਆ, ਨੇੜੇ ਲਿਆ, ਫੋਟੋ ਜਮਾ ਨੇੜੇ ਲਿਆ।
ਅੱਛਾ।
ਠੀਕ ਆ, ਆ ਚੱਲ ਇਹਨੂੰ ਸਾਈਡ ਤੇ ਰੱਖ ਦੇ, ਇਹਨੂੰ ਨਾ ਛੇੜੀ। ਲੈ ਇਹਨੂੰ ਲਾ।
ਸਾਰਾ ਦਿਨ ਰੋਟੀ ਜਵਾਕ ਕਹੀ ਜਾਂਦਾ ਵੀ ਲਾ ਦੇ।
ਉਹ ਕੋਈ ਨਹੀਂ, ਕੋਈ ਟੈਨਸ਼ਨ ਨਾ ਲਓ।
ਮਹਿੰਗੀ ਵੀ ਬਹੁਤ ਹੁੰਦੀ ਹੈ ਜਾਣੀ।
ਇਹਨੂੰ ਭੁੱਖ ਲੱਗੀ ਹੈ, ਜੇ ਰੋਟੀ ਖਾ ਲਈ ਸੈੱਟ ਹੋ ਜਾਊਗਾ।
ਯਾਰ ਬੁਰਾ ਹਾਲ ਹੀ ਹੈ।
ਓਏ ਭੁੱਖ ਦੀ ਨਹੀਂ ਗੱਲ, ਲਿਆ ਲਿਆ ਦੀ 2000 ਦੇ ਦੀ ਉੱਤੇ 40 ਨੂੰ।
ਦੇ ਦੂੰਗਾ।
ਮੈਂ ਦੇ ਦੂੰਗਾ, ਰੋਈ ਕਦੋਂ।
ਕਿਉਂ, ਠੀਕ ਆ ਹੁਣ?
ਓਏ ਨਹੀਂ ਹੁੰਦੇ ਯਾਰ।
ਛੰਮੀ ਛੰਮੀ, ਪਲੇਟਾਂ ਸਿੱਧੀਆਂ ਕਰੋ ਯਾਰ, ਇੱਥੇ ਥਾਲੀਆਂ ਚੱਕ ਕੇ ਚਾਰ ਕੋ ਵੱਢ ਕੇ ਲਾ ਦਿੰਦੇ।
ਹਾਂ।
تكنولوجيا. تكنولوجيا. تكنولوجيا.
أشهد انها أشهد انها تكنولوجيا.
تكنولوجيا. تكنولوجيا.
ਇੰਨਾ ਹੀ ਲੜਦਾ ਬੜਾ।
ਮੱਥੇ 'ਚ ਮਾਰੀ ਸੀ ਓਏ।
ਮਿਸਤਰੀ ਆ ਗਏ।
ਇਹ ਜੇ ਇਕੱਠੇ ਗਰਾਜ ਚਲਾ ਲੈਣ। ਚੱਲ ਪੂਗਾ?
ਬਸ ਖਤਮ ਐ, ਨਹੀਂ ਚੱਲਦਾ ਨਹੀਂ।
ਉਹ ਰਮਨ ਬਈ, ਉਹ ਇੱਕ ਇਹਦਾ ਅਰਥ ਇੱਧਰ ਦੇ ਦੇ, ਉਹ ਤਾਰ ਉੱਤੋਂ ਉਹ ਕਰੇਗਾ ਕਿਵੇਂ?
ਨਹੀਂ ਚੱਲਦਾ।
ਉਹ ਤਾਰ ਉੱਤੇ ਦਿਸੀ ਜਾਊ, ਉਹਦਾ ਅਰਥ ਇਹਦੇ ਪੇ ਨਾੜ ਚ ਦੇ ਦੇ।
ਜੇ ਪਟਾਈਆਂ ਲਾਈ ਉਹਦੇ ਆ ਕੇ ਮੈਂ ਉੱਤੋਂ ਦਿਖੀ ਜਾਊ।
ਉਹ ਯਾਰ ਜੇ ਪਟਾਈਆਂ ਨਾ ਲਾਉਣੀ ਇਹਦੇ ਉੱਤੇ ਦੀ, ਉਹ ਅੱਡ ਉਹ ਨਾ ਦਿਸਣਗੀਆਂ ਟਾਈਆਂ ਤਾਰ ਦਾ।
ਅੱਛਾ, ਦੋਵਾਂ ਦੋਵਾਂ ਦਾ ਹੱਥ ਅੱਡ ਅੱਡ ਦੇ ਦਾ ਤੇ ਇੱਕ ਜੀ ਦੇ ਦੇ।
ਹਾਂ, ਉਹਦੇ ਇੱਕ ਇਹਦੇ ਨਾੜ ਚ ਦੇ। ਉਹ ਯਾਰ ਚੱਲ ਚੰਗਾ ਯਾਰ।
ਉਹ ਸਿਰਾ ਬੰਦਾ, ਉਹ ਸਿਰਾ ਬੰਦਾ ਬਲੌਗ ਬਣਾਈ ਜਾਂਦਾ ਓਏ।
ਓਏ ਉਹਦੇ ਨਾੜ ਚ ਦੇ ਦੇ, ਉਹਦੇ ਨਾੜ ਚ ਦੇ ਦੇ।
ਆ ਇੰਟਰਨੈਸ਼ਨਲ ਮਿਸਤਰੀ ਦੇਖ ਲਓ, ਉਹਦਾ ਤੀਰ ਕਮਾਨ ਬਣਾਤਾ ਤਾਰਾਂ ਦਾ।
ਖੜ ਜਾ ਤੂੰ ਯਾਰ, ਆਹ ਡੈਕ ਵਾਲਾ ਕਰ ਲਾ।
ਮਿਸਤਰੀ ਆ ਗਿਆ ਮਿਸਤਰੀ। ਤਾਂ ਹੀ ਤੁਸੀਂ ਕੰਮ ਨਹੀਂ ਫੜਦੇ ਭਾਈ ਤੁਹਾਡੇ ਬਿਨਾ।
ਕੀ ਕਰਤਾ ਯਾਰ?
ਪੱਟ ਲਾ, ਦੁਬਾਰਾ ਲਾ ਲਾ, ਪੱਟ ਲਾ।
ਉਰੇ ਬੜਾ ਕੱਢ ਯਾਰ ਸਰਕਾਰ ਓਏ।
ਓ ਯਾਰ, ਕਟਰ ਨੂੰ ਕੀ
ਓਏ ਰਮਨ, ਤੂੰ ਉਹ ਕੰਮ ਕਰ ਯਾਰ, ਮੈਂ ਆਪੇ ਹੀ ਕਰ ਦੂੰ, ਖੜ ਜਾ।
ਕਟਰ ਮੰਗੀ ਜਾਂਦਾ। ਲੈ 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 ਲੈ, ਇਹਨੂੰ ਵੀ ਖੋਲ ਲਾ, ਖਿੱਚ ਦੇ ਬਸ ਤਾਰ ਖਿੱਚ ਦੇ।
ਛੱਡ ਦੇ, ਖੜ ਜਾ, ਲੱਗੀ ਰਹਿਣ ਦੇ। ਜਾ ਤੂੰ ਭੱਜਾ।
ਮੈਂ ਨਹੀਂ ਜਾਂਦਾ। ਓਏ ਏਡੀ ਕਾਹਤੋਂ ਛੋਟੀ ਕਰੀ ਜਾਂਦਾ? ਉਹ ਕਿੱਡੀਆਂ ਛੋਟੀਆਂ ਕਰਤੀਆਂ ਤਾਰਾਂ ਉਹ ਇਹਨੇ, ਉਹ ਨਾਲ ਲੇਟੀ ਜਾਂਦੀ ਨੇ, ਕਈ ਵਾਰੀ ਤਾਰ ਹੀ ਖਰਾਬ ਹੋ ਜਾਂਦੀ ਆ। ਬਲਾਕ
ਚੱਲ।
ਉਹਦੇ ਮੂੰਹ ਦੀ ਬਣਾ ਲਾ ਸੜੇ ਦੀ। ਉਹ ਖੁਸ਼ ਹੋ ਗਿਆ ਉਹਦੀ ਵੀ ਵੀਡੀਓ ਚ ਆਉਂਦਾ, ਉਹਦੀ ਸਮਾਈਲ ਲਿਆ ਆ।
ਕੁਝ ਵੀ ਨਹੀਂ ਚੱਲਿਆ।
ਉਹ ਲੈ ਬੇਇੱਜ਼ਤੀ ਕਰਾਤੀ, ਕੁਝ ਵੀ ਨਹੀਂ ਚੱਲਿਆ।
ਕੀ ਕਰਤਾ?
ਮੈਂ ਕੀ ਕਰਨਾ ਸੀ?
ਲਾਈ ਤੁਸੀਂ ਜਾਂਦੇ ਹੋ,
ਤੇ ਪੋਜ਼ਿਟਿਵ ਨੈਗੇਟਿਵ ਨਹੀਂ ਦੇਖੇ
ਹੈਂ?
ਲਾਈ ਤਾਂ ਤੁਸੀਂ ਜਾਂਦੇ ਹੋ, ਹੁਣ ਅਸੀਂ ਕੀ ਕਰਨਾ ਗੇ?
ਖੜ ਜਾ ਇੱਕ ਮਿੰਟ, ਖੜ ਜਾ, ਖੜ ਜਾ, ਹਾਏ ਨਾ ਹਲਾ।
ਤੂੰ ਵੇਚਣਾ ਹੀ ਯਾਰ। ਨਹੀਂ, ਕੁਛ ਨਹੀਂ ਹੁੰਦਾ, ਵੇਚਣਾ ਹੀ ਯਾਰ ਤੂੰ। ਓਏ ਆ ਤਾਰ ਤਾਂ ਲਈ ਪਈ ਆ, ਚੱਲੂਗੀ ਛੱਕਾ।
ਲੈ ਡੈਡੀ ਨੂੰ ਘੱਲ, ਭਾਂਡੇ ਧੋਈ ਜਾਣੀ ਇੱਥੇ।
ਓਹੋ, ਮੈਂ ਵੀ ਆਖਿਆ
ਚੱਲ
ਚੱਲ ਪੰਗਾ।
ਚੱਲ ਪਈਆਂ। ਨੇਰੇ ਚ ਕਰੋ ਜਗਮਾ ਜਗਮਗ ਤਾਂ।
ਯਾਰ ਆ ਵੀ ਯਾਰ ਗੋਲਡਨ ਲਾਈਟ ਜੀ ਸਾਰੇ ਹੀ ਬਦਲ ਗਏ ਯਾਰ,
ਸਹੀ ਆ ਓਏ।
ਹਨਾ?
ਕੀ ਕੀ?
ਆਹ ਲਾਈਟ ਗੋਲਡਨ
ਹਾਂ, ਸਾਰੀ ਬਦਲਣੀ ਆ। ਕਿਹੜੀ ਕਹਿੰਦਾ ਤੂੰ? ਆਹ ਵਾਲੀ?
ਕਹਿੰਦੇ ਮੁੰਡਿਆਂ ਨੇ ਡੈਕ ਤਾਂ ਕੱਸਤਾ
ਬਲੌਗ ਜੀ ਪੈ ਜਾਂਦੇ ਚੜਾਈ ਕੁਛ ਨਹੀਂ।
ਹੈਂ। ਕੋਈ ਨਹੀਂ ਪੁੱਤ, ਪਾਉ ਤੇਰੇ ਸ਼ਾਰਟ ਜੇ ਮੇਰੇ ਕੋਲ ਪਏ ਆ।
ਤੁਸੀਂ ਪਾਏ
ਗੱਡੀ ਧਵਾ ਕੇ ਲਿਆਇਆ ਵੀਰ ਸਾਡਾ।
ਤੂੰ ਨਹੀਂ ਸਕਦੀ। ਹੁਣ ਕਦੋਂ ਮਾਰੀ ਜਾਂਦਾ ਇਹ?
ਗੱਡੀ ਗੱਡੀ ਧਵਾ ਕੇ ਲਿਆਇਆ ਬਾਈ,
ਕਹਿੰਦਾ ਚਮਕਣੀ ਹੋਵੇ ਜਮਾ।
ਗੱਡੀ ਧਵਾ ਕੇ ਲਿਆਇਆ।
ਧਵਾ ਕੇ ਲਿਆਉਣਾ ਜੀ ਜਾ ਕੇ।
ਅੱਛਾ,
ਉਹ ਹਾਂ, ਪ੍ਰੈਸ਼ਰ ਵਾਸ਼ਰ ਕਿੱਥੇ ਗੱਡੀ ਧੋਣਾ ਮੈਂ ਲਿਆ ਦੇ।
ਨਾ ਆਇਆ ਵੇ।
ਉਹ ਖੜ ਜਾ, ਕੋਈ ਨਾ ਧੋ ਲਾਂਗੇ।
ਦੇ ਦੇ, ਮੈਂ ਧੋ ਦਿੰਦਾ।
ਤੱਤੇ ਕਾਲੇ ਹੀ ਆਉਂਦੇ ਆ।
ਸਾਰਾ ਕੁਝ ਧੂਆਂ ਕੱਢਤਾ ਇਹਨੇ ਹਲ ਤਾਰਾਂ ਦਾ ਵੇ ਫੈਕਟਰੀ
ਕਾਹਦਾ ਓਏ?
ਇਧਰੋਂ ਧੂਆ ਨਿਕਲ ਗਿਆ ਸੀ।
ਚੱਲੇ। ਕੱਢਿਆ ਸੀ ਕਿ ਨਹੀਂ?
ਕੱਢਿਆ, ਮੇਰੀ ਗੱਲ ਸੁਣ, ਆਪਾਂ ਆਹ ਤਾਰਾਂ ਲਾਈਆਂ ਨਾ, ਇੱਧਰ ਦੇਖ ਓਏ,
ਹਾਂ ਤਾਂ ਆਏ ਵੀ ਕੱਢਿਆ ਸੀ ਕਿ ਨਹੀਂ?
ਤਾਰਾਂ ਤੂੰ ਨਿਕਲਿਆ।
ਮੈਂ ਤਾਂ ਤਾਰਾਂ ਦੀ ਮੇਰਾ ਡਿੱਕ ਜੀ ਨਹੀਂ ਵੜਿਆ।
ਓਏ ਮੇਰੀ ਗੱਲ ਸੁਣ, ਆਪਾਂ ਆਹ ਤਾਰ ਰਮਣ ਇੱਕ ਪੁਰਾਣੀ ਸੀ ਨਾ ਹਨਾ, ਤੇ ਗਾਂਹ ਜੋੜ ਮਾਰਿਆ ਪਿਆ ਭਾਈ ਸਾਹਿਬ ਦਾ, ਮੈਂ
ਹਾਂ,
ਕਿਹਦੇ ਮਾਰਿਆ?
ਉਵੇਂ ਚਲਾਤੀ। ਤੇ ਤੈਨੂੰ ਚਲਾਉਣ ਨੂੰ ਕਿਹਨੇ ਕਿਹਾ ਸੀ? ਹਜੇ ਮੈਂ ਆਹ ਕਸੀ ਜਾਂਦਾ ਸੀ, ਕਹਿੰਦਾ ਸੁੱਚ ਛੱਡੀ ਚਲਾ ਕੇ ਦੇਖੀਏ,
ਮੇਰਾ ਮਾਰਾ ਮਾਰਾ।
ਅੰਨੇ ਹੋ ਜਾਂਦੇ ਆ।
ਕਾਹਤੋਂ ਖਾਂਦੇ ਹੁੰਦੇ ਇੰਨੀ?
ਐਂ ਘੈਂਟ ਲੱਗਦਾ ਓਏ। ਕਿੱਥੇ ਗਲਿਆ ਸੀ ਓਏ? ਨਾ
ਮੇਰੇ ਨਾਲ ਨਾ ਮਜ਼ਾਕ ਕਰੀ ਨਾ, ਮੈਂ ਅੱਜ ਤੱਕ ਕੀਤੇ ਗਏ। ਉਹ
ਕਰਦਾ ਮਾੜਾ ਕੋਨਾ ਲਿਆ ਕੇ ਲਿਖ ਕੰਨਾ ਲਿਖ ਕੇ ਮੈਂ ਦੇ ਰੁਕ ਜਾ।
ਨਹੀਂ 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 ਨਹੀਂ, ਮੈਂ ਤਾਂ ਗਰੀਬ ਕੋਲ ਇੱਕ ਟੀ
ਨਹੀਂ ਲਿਖ ਕੇ ਦਿੰਨਾ ਉਹ ਕੁਛ ਲਿਖ ਕੇ ਨਹੀਂ, ਨਵੀਂ ਦੇ ਦੂੰਗਾ ਤੈਨੂੰ, ਇਹ ਨਾਲ ਦੀ ਮੈਂ ਕਪਈਆ।
ਫੇਰ ਖੜ ਗਿਆ ਉਹਦੀ ਓਏ।
ਉਹਦੀ ਖੜ ਗਿਆ ਟੀ-ਸ਼ਰਟ ਦੇ ਨਾਂ ਤੇ ਮਰ ਗਿਆ। ਉਹ ਟਾਸ ਸਟicker ਜੀ।
ਇਹ ਆਰਡਰ ਨੇਕ ਪੇਂਟਰ ਬਣਿਆ।
ਮੁੱਕ ਗਿਆ।
ਉਹ ਭਰਾਵਾ ਨਾਟ ਬੰਦਰਲੇ ਪਾਸੇ ਪੈਂਦਾ ਹੁੰਦਾ। ਕਿੱਧਰੋਂ ਪਾਈ ਜਾਂਦਾ ਆ ਕੇਰਾ?
ਮੈਂ ਕਿਹੜਾ ਪਾਈ ਜਾਂਦਾ ਇੱਕ ਵਾਰੀ ਉਹ ਸੈੱਟ ਕਰ। ਓ ਯਾਰ ਬਾਈ ਯਾਰ, ਜਾਂ ਤਾਂ ਤੂੰ ਆਪ ਕਰ ਲੈ, ਲੈ ਕਰ ਲੈ, ਲੈ ਪਾਲਾ।
ਆ ਇਹਨੂੰ ਕਰ ਲਿਆ ਕਰਨ ਦੇ ਯਾਰ, ਇਹਨੇ ਵਿੱਚ ਵੜਨਾ ਤਾਂ ਹੁੰਦਾ ਹੀ ਆ।
ਓ
ਇਹਦਾ ਮੇਰੇ ਫੁੱਫੜ ਵਾਲਾ ਕੰਮ ਆ, ਨਾ ਮੂਤਣਾ ਨਾ ਮੂਤਣ ਦੇਣਾ। ਹੋਰ ਕੀ ਲਿਖਿਆ ਤੇਰੇ?
ਕੋਈ ਮਰਜ਼ੀ ਨਹੀਂ।
ਓਏ
ਉਹ ਲੈਣਾ ਨਹੀਂ ਓਏ ਪੈਂਦਾ ਯਾਰ।
ਓਏ ਲੈ ਜੂ,
ਸੱਚੀ ਲਾ ਤਾ ਇਹਦਾ
ਓਏ ਨਹੀਂ, ਓਏ ਨਾ ਯਾਰ, ਕਰਤ ਕੀ ਫਿਰ।
ਓਏ ਲੈ ਜੂ।
ਜੇ ਪਾਤੀ ਇਹਨੇ।
ਹੋਰ ਜੌਲ ਜੌਲ ਆ ਗਿਆ, ਜੌਲ ਆ ਗਿਆ ਸਪੀਕਰ ਵਾਲਾ, ਜੌਲ ਸਪੀਕਰ ਵਾਲਾ ਆ ਗਿਆ।
ਜੇ ਇਹਦਾ ਮਤਲਬ
ਲੈ ਤੇ
ਜੇ ਜੇ ਥੋੜੀ ਥੱਲੋਂ ਮੋੜ ਕੇ, ਹਾਂ
ਨਾ ਭਰਾਵਾ,
ਆ ਸੋਹਣੀ ਆ।
ਨਹੀਂ ਨਹੀਂ ਨਹੀਂ
ਕਿਤੇ ਜਾਣਾ ਤਾਂ ਬਠਿੰਡੇ।
ਹੁਣੇ ਆਪ ਹੀ ਤਾਂ ਕਸਣ ਲੱਗ ਗਿਆ ਸੀ।
ਹੈ ਬਈ, ਜੇ ਥੋੜੀ ਥੱਲੋਂ ਮੋੜ ਕੇ ਲਿਆਉਣੀ ਸੀ।
ਪਹਿਲਾਂ ਫਿਰ ਕਸੀ ਨਾ ਪਰਲੇ ਗਿਆ ਤੈਨੂੰ ਯਾਰ ਦੱਸ ਤਾਂ।
ਮੈਂ ਕੱਸਦਾ ਹੀ ਸੀ।
ਵੰਗੇ ਨਹੀਂ
ਮਰ ਗਏ ਥਾਂ ਤੇ। ਉਹ ਚੱਲ ਚੰਗਾ, ਆਉਣਾ ਹੋਇਆ ਤਾਂ ਆ ਜਿਓ ਯਾਰ, ਰੋਣੀ ਚੱਲੇ ਆ।
ਆਵਾਂਗੇ।
ਹਾਏ, ਤੁਸੀਂ ਗੱਡੀ ਧਵਾਓਗੇ, ਸੌ ਕੁਛ ਕਰੋਗੇ, ਤੁਹਾਨੂੰ 2 ਘੰਟੇ ਆਰਾਮ ਨਾਲ ਲੱਗ ਜਾਣੇ।
ਅਸੀਂ ਤਾਂ ਵਰਨਾ ਤੇ ਆਉਣਾ ਅੱਜ।
ਮਰਨਾ ਤੇ ਹੁਣ।
ਆ ਧੋਗੇ ਦਾ ਸਹੀ ਆ, ਗੰਦ ਗੰਦ ਵੱਜਿਆ ਪਿਆ।
ਹਾਂ, ਬਰਨਾ ਤੇ ਆਵਾਂਗੇ।
ਇਹ ਤਾਂ ਕੱਲ ਨੂੰ ਫਿਰ ਵੈਕਿਊਮ ਵੀ ਕਰਾਉਣੀ ਪਊ।
ਹਾਂਜੀ ਹਾਂਜੀ,
ਉਹ ਪਰ ਇੱਥੇ ਹੀ ਧੋਲਾ ਕੇ ਨਾ।
ਇੱਥੇ ਧੋ ਦਈਏ ਇੱਕ ਵਾਰੀ। ਉੱਥੇ ਲਾ ਯਾਰ, ਮੈਂ ਧੋਵਾਂ, ਉੱਥੇ ਲਾ।
ਚੱਲ ਚੰਗਾ ਓਏ। ਸਤਿ ਸ੍ਰੀ ਅਕਾਲ ਜੀ।
ਬਾਈ ਬਾਈ। ਆਇਓ ਬਾਈ।
ਸਤਿ ਸ਼੍ਰੀ ਅਕਾਲ।
ਲਓ ਜੀ, ਆਪਾਂ ਨਹਾ ਧੋ ਕੇ ਰੈਡੀ ਆ।
ਅਮੀਰੀਆਂ ਆ ਗਈਆਂ ਅੱਜ ਆਪਣੇ ਕੋਲ, ਅਮੀਰੀਆਂ। 5000 ਦਾ ਡਿੱਗ ਪਿਆ ਸਿੱਧਾ ਹੀ।
ਸੌਂ ਚਲੋ ਫਿਰ ਕਿੱਥੇ ਜਾਣਾ?
ਸੌ ਲੱਗੇ। ਸਾਰੇ ਅਮੀਰ ਕਰਤੇ ਲੱਖ ਇਹਨੂੰ।
ਨਹੀਂ।
ਉਹ ਬਾਈ ਆ ਬਾਹਰ ਹੀ ਖੜਾ ਸੀ।
ਸਹੀ ਜੀ ਨਹੀਂ ਹੁੰਦਾ।
ਬ੍ਰੋ, ਹੈਵੀ ਡਿਊਟੀ ਬੈਲਟ ਆ। Thank you ਵੀਰੇ, ਕੋਈ ਚੱਕਰ ਨਹੀਂ।
ਸ਼ਰਟ ਪੈਂਟ ਕੋਈ ਹੋਰ?
ਨਹੀਂ ਯਾਰ, ਨਹੀਂ ਯਾਰ ਕੋਈ
ਨਹੀਂ ਆਉਣਾ ਬਾਈ।
ਐਲਪੀ ਜੋ ਦੇ ਦਿੰਨੇ।
ਇਧਰੋਂ ਉਹਨਾਂ ਚਾਜੂਗਾ।
ਨਾਲ ਹੀ ਗੱਡੀ। ਚੱਲ ਫਿਰ ਉਹਨਾਂ ਬਰਾ।
ਚੱਲ
ਆ ਜਾ, ਆ ਜਾ।
ਆਸੀ ਅੰਮ੍ਰਿਤਸਰ।
ਕੀ ਗੱਲ, ਕੋਟ ਪੈਂਟ ਪਾ ਲਿਆ, ਸਵਾਈ ਅਹੀਂ ਦੇਣੀ ਫਿਰ ਉੱਥੇ?
ਕੀ ਗੱਲ ਆ, ਤੂੰ ਸਾਡੀ ਰੇਕ ਤਾਂ ਵਿਗਾੜੀ ਜਾਂਦੇ
ਤੂੰ ਸਾਡੀ ਹਰੇਕ ਥਾਂ ਵਿਗਾੜੀ ਜਾਣ ਡਿਆ।
ਹੈ। ਹਾਂ, ਇਹ ਵੀ ਉਹੀ ਇਸ ਤਰ੍ਹਾਂ
ਕਿਵੇਂ ਲੱਗਦੀ ਹੈ ਗੱਲਬਾਤ?
ਉੱਚੀ ਹੈ ਜੱਤੇ।
ਠੀਕ ਹੈ। ਉਹ ਨਾ ਆ ਤਾਂ ਮੈਨੂੰ ਉਹ ਬਣਾਤਾ।
ਇਹਦਾ ਡੈਡੀ ਆਈ ਜਾਂਦਾ ਉਹ ਕਹਿੰਦਾ ਗੱਲ
ਇਹਦਾ ਆਈਡੀਆ ਮਾੜਾ
ਜਚੂਆ।
ਉਹਦਾ ਉਹ ਹੋਇਆ ਵਾ, ਕਹਿੰਦਾ ਮੈਨੂੰ ਸਨੈਪ ਨਾ ਭੇਜਿਆ ਕਰ।
ਉਹ ਸਹੀ ਹੈ ਯਾਰ ਆ।
ਲਓ ਵੀ, ਮੋਮਬੱਤੀਆਂ ਲਿਆਓ ਹੁਣ।
ਨਹੀਂ ਨਹੀਂ, ਫਾਦਰ ਆ ਗਿਆ, ਐਂ ਕਰਕੇ
ਉਹ ਯਾਰ
ਹਾਂ,
ਐਂ ਖੜਾ ਹੁੰਦਾ।
ਗੱਡੀ ਲੈਤੀ ਜੱਸੂ ਨੇ।
ਉਹ ਡੀਜੇ ਵਾਲਾ ਉਹਨੂੰ ਟਾਇਰ ਲੈ ਲੈ ਨੇੜੇ।
ਬਈ ਉਹ ਵੀ ਦਿਖਾਈ ਯਾਰ ਜਿਹੜਾ ਕਿ ਉਹੀ ਆ ਇਹ।
ਉਹੀ ਤਾਂ ਹੈ।
ਹੁਣ ਕਿਉਂ ਰੰਗ ਹੋਰ ਲੱਗਦਾ ਇਹ?
ਨਾ ਨਾ, ਉਹੀ ਆ।
ਪਹਿਲਾਂ ਫਿੱਕਾ ਲੱਗਦਾ ਸੀਗਾ ਉੱਥੇ ਪਿਆ।
ਲਓ ਜੀ, ਹੁਣ ਕੱਪੜੇ ਕੁੱਪੜੇ ਲੈ ਲਏ ਤੇ ਕਰਦੇ ਆਂ ਪੇਟ ਪੂਜਾ ਤੇ ਮਿਲਦੇ ਆਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ।